ਹਾਂਜੀ ਵੀਰੇ ਪਾਈਕਣੀਆਂ ਲੋਕ ਸੇਵਾ ਸੈਟੀ ਰਜਿਸਟਰ ਬਰਨਾਲੇ ਤੋਂ ਜੀ ਮੇਰੇ ਇਸ ਪਿੰਡ ਦੇ 10 ਤੋਂ 12 ਪਿੰਡ ਆਏ ਨੇ ਜੋ ਕਿ ਹੜ੍ਹ ਦੇ ਮਾਰ ਦੇ ਵਿੱਚ ਬਹੁਤ ਮਾੜੇ ਹਾਲਾਤ ਹੁਣ ਅਸੀਂ ਘਰ-ਘਰ ਜਾ ਕੇ ਮੈਡੀਕਲ ਸਹੂਲਤਾਂ ਦੇ ਰਹੇ ਹਾਂ ਜੀ ਦਾਨੀ ਵੀਰਾਂ ਦੇ ਸਹਿਯੋਗ ਨਾਲ ਪਾਈਕਣੀਆਂ ਲੋਕ ਸੇਵਾ ਸੈਟੀ ਵੱਲੋਂ ਤੇ ਅਸੀਂ ਦੇਖਿਆ ਆਪਣੀ ਟੀਮ ਤੁਸੀਂ ਦੇਖਿਆ ਪਿੱਛੇ ਸਾਰੇ ਜਾ ਕੇ ਮੰਨ ਲਓ ਘਰ-ਘਰ ਜਾ ਕੇ ਅਬ ਛੋਟੇ-ਛੋਟੇ ਬੱਚਿਆਂ ਦੀਆਂ ਦਵਾਈਆਂ ਤੇ ਆਮ ਦਵਾਈਆਂ ਤੇ ਆਪਣੀ ਟੀਮ ਤੁਸੀਂ ਦੇਖਿਆ ਪੱਟੀਆਂ ਵੀ ਕਰਕੇ ਲੋਕਾਂ ਦੇ ਜ਼ਖਮ ਇਦਾਂ ਹੀ ਪਏ ਨੇ ਖੁੱਲੇ ਜੀ ਹਨਾ ਤੇ ਜ਼ਿਆਦਾਤਰ ਪੈਰਾਂ ਦੇ ਵਿੱਚ ਖੁਰਕ ਹੋ ਰਹੀ ਆ ਕਿਸੇ ਦੇ ਕੋਈ ਮੰਨੋ ਜਿੱਦਾਂ ਆਪਾਂ ਕਹਿੰਦੇ ਆ ਮਾਸ ਪਾੜ ਗਿਆ ਇਹ ਚੀਜ਼ਾਂ ਮਨ ਘਰ ਦੇ ਵਿੱਚ ਬੈਠੇ ਨਹੀਂ ਤੁਰਿਆ ਜਾਂਦਾ ਦਰਦ ਹੁੰਦਾਗਾ ਠੀਕ ਆ ਪਾਣੀ ਦੇ ਵਿੱਚ ਦੀ ਤੁਸੀਂ ਦੇਖ ਕਾ ਸਾਡੀ ਸਾਰੀ ਟੀਮ ਪਾਣੀ ਦੇ ਵਿੱਚ ਦੀ ਨੰਗ ਕੇ ਆਈ ਆ ਤੇ ਘਰ ਘਰ ਗਲੀ ਮਹੱਲਿਆਂ ਦੇ ਵਿੱਚ ਹੁੰਦੇ ਹੋਏ ਤੇ ਅਸੀਂ ਮੈਡੀਸਨ ਸਹੂਲਤਾਂ ਦੇ ਰਹਿਆਂ ਜਿਦੇ ਵਿੱਚ ਬੀਪੀ ਚੈੱਕ ਕਰਕੇ ਸ਼ੂਗਰ ਚੈੱਕ ਕਰਕੇ ਬੁਖਾਰ ਚੈੱਕ ਕਰਕੇ ਤੇ ਬਾਕੀ ਪਲਸ ਆਕਸੀ ਠੀਕ ਆ ਜੀ ਤੇ ਹਾਰਟ ਦੀ ਬਕਾਇਦਾ ਸਾਰਾ ਉਹ ਚੈੱਕ ਕਰਕੇ ਠੀਕ ਆ ਮਸ਼ੀਨ ਦੇ ਰਾਹੀਂ ਫੇਰ ਮੈਡੀਸਨ ਦੇ ਰਿਆਂ ਬਕਾਇਦਾ ਪ੍ਰੋਪਰ ਐਮਡੀ ਮੈਡੀਸਨ ਡਾਕਟਰ ਆਈ ਸਾਡੇ ਕੋਲੇ ਤੇ ਨਾਲ ਬਕਾਇਦਾ ਸਟਾਫ ਆ ਜਿਹੜਾ ਕਿ ਐਕਸਪੀਰੀਅੰਸ ਵਾਲਾ ਸਟਾਫ ਆ ਤੇ ਅਸੀਂ ਸਾਡੇ ਬਾਈ ਧਰਮੀ ਦੀਗਾ ਤੇ ਡਾਕਟਰ ਸਾਹਿਬ ਤੇ ਬਾਕੀ ਦਾਨੀ ਵੀਰਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜੀ ਸਾਨੂੰ ਦਾਨ ਦੇ ਕੇ ਇਹ ਸੇਵਾ ਉਹਨਾਂ ਦੇ ਸਹਿਯੋਗ ਨਾਲ ਚੱਲਦੀ ਹੈ ਕਿੰਨਾ ਕੁ ਨੁਕਸਾਨ ਲੱਗ ਰਿਹਾ ਏਰੀਏ ਦੇ ਵਿੱਚ ਤੁਸੀਂ ਦੋ ਤਿੰਨ ਵਾਰੀ ਆਏ ਹੋ ਇਹ ਤੋਂ ਪਹਿਲਾਂ ਵੀ ਵਕ ਵਕ ਏਰੀਆ ਦੇ ਵਿੱਚ ਗਿਓ ਤੁਹਾਡੀ ਸੁਸਾਇਟੀ ਗਈ ਹੈ ਤੁਹਾਡੇ ਸੇਵਾਦਾਰ ਗਏ ਨੇ ਕਿ ਕਿਹੜੇ ਇਲਾਕੇ ਦੇ ਵਿੱਚ ਜ਼ਿਆਦਾ ਮਾਰ ਲੱਗੀ ਵੀਰੇ ਗੱਲ ਇਹ ਹੈ ਕਿ ਦੇਖੋ ਜੇ ਪੰਜਾਬ 500 ਕਿਲੋਮੀਟਰ ਦੇ ਵਿੱਚ ਉਹਦਾ ਦਾਇਰਾ ਹੈਗਾ ਪੰਜਾਬ ਦਾ 500 ਕਿਲੋਮੀਟਰ ਦੇ ਵਿੱਚ ਆ ਤਾਂ ਐ ਸਮਝ ਲਓ ਵੀ ਘੱਟੋ ਘੱਟ 2500 ਖਲੋ 2500 ਕਿਲੋਮੀਟਰ ਪੰਜਾਬ ਡੁੱਬ ਚੁੱਕਿਆ ਜਿਹ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਜਿਹਦੇ ਚੋਂ 2250 ਕਿਲੋਮੀਟਰ ਪੰਜਾਬ ਬਚਿਆ ਠੀਕ ਆ ਤੇ ਇਹਦੇ ਚ ਇਹ ਆ ਵੀ ਜਿਹੜੇ ਇੱਥੋਂ ਦੇ ਆਪਾਂ ਫਿਰੋਜ਼ਪੁਰ ਬਾਰਡਰ ਏਰੀਆ ਦੀ ਗੱਲ ਕਰੀਏ ਇੱਥੇ 10 ਤੋਂ 12 ਪਿੰਡ ਨੇ ਜਿਹੜੇ ਕਿ ਹੜ੍ਹ ਦੀ ਮਾਰ ਦੇ ਵਿੱਚ ਆਏ ਨੇ ਔਰ ਸਭ ਤੋਂ ਵੱਧ ਸੰਗਤ ਨੂੰ ਮੈਂ ਦੱਸਦਾ ਕਿਹੜੀ ਚੀਜ਼ ਦੀ ਜ਼ਰੂਰਤ ਆ ਸਭ ਤੋਂ ਵੱਧ ਆ ਇੱਥੇ ਕਿਸ਼ਤੀ ਦੀ ਜ਼ਰੂਰਤ ਆ ਜੀ ਠੀਕਾ ਉਹਦੇ ਕਰਕੇ ਜਿੱਥੇ ਸਮਾਨ ਪਹੁੰਚਣਾਗਾ ਉਹ ਨਹੀਂ ਪਹੁੰਚ ਰਿਹਾ ਜਿਹੜੇ ਖੇਤਾਂ ਦੇ ਵਿੱਚ ਘਰ ਨੇ ਜਿਵੇਂ 20 ਘਰ ਨੇ ਤਾਂ ਜਾਂ 30 ਘਰ ਨੇ 10 ਘਰ ਨੇ ਉੱਥੇ ਤੱਕ ਵੀਰੇ ਨਹੀਂ ਸਮਾਨ ਪਹੁੰਚ ਰਿਹਾ ਉੱਥੇ ਤੱਕ ਸਾਡੇ ਕੋਲੇ ਵੀ ਕੋਈ ਹੱਲ ਨਹੀਂ ਹੈਗਾ ਵੀ ਉੱਥੇ ਤੱਕ ਉਹ ਹੁਣ ਅਸੀਂ ਜਿੱਥੇ ਮੰਨ ਲਓ ਆਸੇ-ਪਾਸੇ ਪਿੰਡ ਮੀਨਕੀਰਿਆ ਹੋਇਆ ਠੀਕ ਹੈ ਜੀ ਗੱਟੀ ਰਾਜੋ ਕੇ ਪਿੰਡ ਦੇ ਵਿੱਚ ਅਸੀਂ ਇਹ ਬਾਰਡਰ ਫਰੋਜਪੁਰ ਬਾਰਡਰ ਦੇ ਉੱਪਰ ਪਿੰਡ ਪਾਇਆ ਜਾਂਦਾ ਜਮਾ ਨਾਲ ਤੇ ਉੱਥੇ ਹੁਣ ਅਸੀਂ ਤੁਸੀਂ ਜਿਹੜਾ ਪਿੰਡ ਹੈਗਾ ਉਹ ਆਸੇ-ਪਾਸੇ ਆਸੇ-ਪਾਸੇ ਹੋ ਕੇ ਰਿਆ ਹੋਇਆਗਾ ਪਾਣੀ ਨੇ ਤੇ ਵਿੱਚੋਂ ਨੰਗਣ ਦਾ ਕੋਈ ਹੱਲ ਨਹੀਂ ਸੀ ਫਿਰ ਵੀ ਅਸੀਂ ਇੱਥੇ ਲਗਾਤਾਰ ਤੱਕ ਪਾਣੀ ਹੁੰਦੇ ਹੋਏ ਵਿੱਚ ਦੀ ਜਿਹੜਾ ਜਾਨੀ ਦਵਾਈਆਂ ਸੀ ਉਹਨਾਂ ਨੂੰ ਉੱਪਰ ਚੱਕ ਕੇ ਅਸੀਂ ਨੰਗਿਆ ਇੱਥੋਂ ਦੀ ਠੀਕ ਆ ਤੇ ਅਸੀਂ ਘਰ-ਘਰ ਜਾ ਕੇ ਇਹ ਦੇ ਰਹਿਆਂਗੇ ਮੈਡੀਸਨ ਸੋ ਭਾਈ ਸਾਹਿਬ ਜੀ ਜਿਹੜੇ ਇਹ ਸੇਵਾਵਾਂ ਤੁਸੀਂ ਨਿਭਾ ਰਹੇ ਹੋ ਸੋ ਕਿੰਨਾ ਦੇ ਸਹਿਯੋਗ ਦੇ ਨਾਲ ਕਿੰਨਾ ਵੱਲੋਂ ਸੇਵਾ ਕੀਤੀ ਜਾ ਰਹੀ ਇਹਦੇ ਵਿੱਚ ਵੀਰੇ ਸਾਡੇ ਨਾਲ ਕੁਝ ਭਰਾ ਜੁੜੇ ਹੋਏ ਨੇ ਦਾਨੀ ਵੀਰ ਜਿਵੇਂ ਸਾਡਾ ਭਰਾ ਇੱਕ ਹਾਂਗਕਾਂਗ ਤੋਂ ਆਗਾ ਠੀਕ ਆ ਉਹਨਾਂ ਵੱਲੋਂ ਸੇਵਾ ਭਾਈ ਮਨਜੀਤ ਸਿੰਘ ਇਟਲੀ ਹੈਗਾ ਠੀਕ ਆ ਤੇ ਪੰਜਾਬੀ ਲੋਕ ਕੈਕ ਨੇ ਜੀ ਹਸਨ ਮਾਨਕ ਜੀ ਤੇ ਉਹਨਾਂ ਵੱਲੋਂ ਬਾਕੀ ਸਾਡਾ ਇੱਕ ਲੋਂਗੋਵਾਲ ਤੋਂ ਨੇ ਸਾਡੇ ਸ਼ਰਮਾ ਜੀ ਲੋਂਗੋਵਾਲ ਤੋਂ ਨੇ ਪੰਡਤ ਜੀ ਉਹਨਾਂ ਵੱਲੋਂ ਤੇ ਬਾਕੀ ਸਾਡੇ ਡਾਕਟਰ ਬਿਕਰਮ ਜੀ ਨੇ ਤੇਨੇ ਕਿ ਹੋਰ ਨੇ ਬਾਕੀ ਸਾਡੇ ਐਂਬੂਲੈਂਸ ਜੁਨੀਅਨ ਆ ਜੀ ਉਹਨਾਂ ਵੱਲੋਂ ਸੇਵਾ ਪਈ ਆ ਕਿ ਤੇ ਇਸੇ ਤਰ੍ਹਾਂ ਸਾਡੇ ਨਾਲ ਮੰਨ ਲਓ ਜੀਰਕਪੁਰ ਤੋਂ ਸਿੱਖ ਸੰਗਤ ਜੁੜੀ ਹੈਗੀ ਇਵੇਂ ਐਡਵੋਕੇਟ ਸਾਹਿਬ ਉਹਨਾਂ ਕਈ ਅਨੇਕਾਂ ਹੀ ਨੇ ਜੀ ਪਰਿਵਾਰ ਹਨ ਜਿਹੜੇ ਕਿ ਜਿਨ੍ਹਾਂ ਦੇ ਪਰਿਵਾਰ ਸਹਿਯੋਗ ਨਾਲ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਪ੍ਰਾਂਤ ਪੰਜਾਬੀਆਂ ਦੇ ਸਹਿਯੋਗ ਨਾਲ ਇਹ ਸਾਰੀਆਂ ਸੁਭਾਵਾਂ ਚੱਲ ਰਹੀਆਂ ਨੇ ਬਾਕੀ ਜਿਹੜੀ ਭਾਈਕਣਈ ਆ ਲੋਕ ਸੈਟੀ ਹੈ ਜੀ ਅਸੀਂ ਧੰਨਵਾਦ ਕਰਦੇ ਆ ਸਾਡੇ ਦਾਨੀ ਭਰਾਵਾਂ ਦਾ ਜਿਨ੍ਹਾਂ ਨੇ ਕਿ ਹਰ ਤੀੜਤਾਂ ਦੇ ਵਿੱਚ ਵੀ ਸਾਡੇ ਨਾਲ ਮੰਨ ਲਓ ਆਪਣਾ ਸੰਬੰਧ ਦੇ ਕੇ ਸਾਨੂੰ ਸੇਵਾ ਦੇਣ ਦਿੱਤੀ ਆ ਤੇ ਜਿਹਦੇ ਨਾਲ ਅਸੀਂ ਇਹ ਪਿੰਡਾਂ ਦੇ ਵਿੱਚ ਸੇਵਾ ਕਰ ਰਹੇ ਆ ਸੇਵਾ ਕੀ 10 ਸਾਲਾਂ ਤੋਂ ਭਾਈਕਨੀਆ ਲੋਕ ਸੈਟੀ ਸੇਵਾ ਕਰਦੀ ਆ ਰਹੀ ਹੈ ਜੀ ਹਰੇਕ ਕਦੋਂ ਵੀ ਕੋਈ ਪੰਜਾਬ ਦੇ ਉੱਤੇ ਕੋਈ ਆਫਤ ਆਈ ਹੈ ਹਰੇਕ ਤਰ੍ਹਾਂ ਦਾ ਮੰਨ ਲੋ ਸੋਸਾਇਟੀ ਵੱਲੋਂ ਜਿੱਦਾਂ ਕੈਂਪ ਲਾਏ ਜਾਂਦੇ ਨੇ ਮੈਡੀਕਲ ਕੈਂਪ ਹੋ ਗਏ ਠੀਕ ਹੈ ਜੀ ਤੇ ਵਿਆਹ ਕਰਨੇ ਰਾਸ਼ਨ ਦੇਣਾ ਇਲਾਜ ਕਰਾਉਣੇ ਅੱਖਾਂ ਦੇ ਵੱਡੇ ਵੱਡੇ ਪ੍ਰਾਲੇ ਸੋਸਾਇਟੀ ਵੱਲੋਂ ਕੀਤੇ ਜਾ ਰਹੇ ਨੇ ਜਿਵੇਂ ਗੁਰਬਾਣੀ ਸੰਥਿਆ ਕਰਉਣੀ ਇਹ ਸਾਰੇ ਜਿਹੜੇ ਕਾਰਜ ਨੇ ਜੀ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲਦੇ ਨੇ ਬਾਕੀ ਦਾਨੀ ਵੀਰਾਂ ਦੇ ਦਾ ਧੰਨਵਾਦ ਦੇ ਨਾਲ ਨਾਲ ਅਸੀਂ ਸਾਡੇ ਕੈਰੇ ਲਾਈਫ ਸਟਾਰ ਦਾ ਪਰਮ ਬਾਈ ਪਰਮਜੀਤ ਸਿੰਘ ਕੈਰੇ ਦਾ ਜੋ ਕਿ ਇੱਥੇ ਪਿੰਡਾਂ ਦੇ ਵਿੱਚ ਆ ਕੇ ਜੋ ਮੌਕੇ ਦੇ ਹਾਲਾਤ ਨੇ ਉਹ ਕਵਰੇਜ ਕਰ ਰਹੇ ਨੇ ਠੀਕ ਹੈ ਨਾ ਜੀ ਤੇ ਅਸੀਂ ਧੰਨਵਾਦ ਕਰਦੇ ਹਾਂ ਜੀ